ਕੰਮ ਦੀ ਇੰਨੀ ਤਾਂਘ ਸੀਗੀ ਵੀ ਐਤਵਾਰ ਨੂੰ ਵੀ ਦੁਕਾਨ ਖੋਲ੍ਹਦੇ ਸੀਗੇ, ਐਤਵਾਰ ਨੂੰ ਬਾਕੀ ਮਾਰਕੀਟ ਵੀ ਖੁੱਲ੍ਹਦੀ ਸੀਗੀ। ਸਾਡੇ ਕੋਲ ਗਾਹਕ ਬਹੁਤ ਸੀ, ਮਾਰਕੀਟ ਵਾਲੇ ਸਾਡੇ ਤੋਂ ਤੰਗ ਹੋ ਗਏ। ਫਿਰ ਉਹਨੇ ਸ਼ੋਪ ਇੰਸਪੈਕਟਰ ਜਿਹੜਾ ਹੁੰਦਾ ਉਹਨੂੰ ਸ਼ਿਕਾਇਤ ਕਰਤੀ।
ਹੂੰ।
ਉਹ ਸਾਡੇ ਦੁਕਾਨ ਦੇ ਮੂਹਰੇ ਆ ਕੇ ਖੜ੍ਹੇ ਆ, ਉਹਨੇ ਸਾਡਾ ਚਲਾਨ ਕਰਤਾ। ਇੱਕ ਦੋ ਬੰਦੇ ਮੇਰੇ ਕੋਲ ਆਏ, ਇਹਦਾ ਮਿੰਨਤ ਤਰਲਾ ਕਰ ਲਓ, ਇਹਨੂੰ ਪੈਸੇ ਦੇ ਦਿਓ। ਮੈਂ ਕਿਹਾ ਨਹੀਂ। ਮੈਨੂੰ ਨਾ ਇੱਕ ਮਨ 'ਚ ਸੀ, ਮੈਂ ਕਦੇ ਕੋਰਟ ਨਹੀਂ ਸੀ ਦੇਖੀ, ਮੈਂ ਮੈਂ ਜੱਜ ਦੇਖਣਾ ਯਾਰ ਵੀ ਜੱਜ ਕਿਵੇਂ ਫੈਸਲਾ ਕਰਦਾ।
ਵੀ ਨਾਲੇ ਜੱਟਾਂ ਦੇ ਤੇ ਕਚਹਿਰੀਆਂ ਨਾਲ ਉਮਰ ਘੱਟ ਸੀ।
ਹਾਂ, ਉਮਰ ਉਮਰ ਘੱਟ ਸੀਗੀ। ਮੈਂ ਕਿਹਾ ਵੀ ਕੋਰਟ ਕੀ ਹੁੰਦੀ ਹੈ, ਵੀ ਜੱਜ ਕਿੱਦਾਂ ਦਾ ਹੁੰਦਾ ਆ, ਵੀ ਉਹ ਕਿੱਥੇ ਫੈਸਲਾ ਕਰਦੇ, ਮੈਂ ਉਹ ਦੇਖਣਾ ਜ਼ਰੂਰ।
ਜੱਜ ਕਿ ਅੱਛਾ ਜੀ।
ਅਤੇ ਮੇਰਾ ਚਲਾਨ ਉੱਥੇ ਪੇਸ਼ ਹੋ ਗਿਆ, ਮੈਂ ਭੁਗਤਣ ਵਾਸਤੇ ਗਿਆ। ਜੱਜ ਮੈਨੂੰ ਕਹਿੰਦਾ, ਕਾਕਾ ਜੀ ਐਤਵਾਰ ਕਾਹਦੇ ਵਾਸਤੇ ਬਣਾਇਆ? ਛੁੱਟੀ ਵਾਸਤੇ, ਤੁਸੀਂ ਐਤਵਾਰ ਨੂੰ ਵੀ ਕੰਮ ਕਰਦੇ ਹੋ, ਦੁਕਾਨ ਖੋਲ੍ਹਦੇ ਹੋ।
ਹੂੰ।
ਮੈਂ ਕਿਹਾ ਜੀ ਸਾਰੀ ਮਾਰਕੀਟ ਖੁੱਲ੍ਹਦੀ ਆ।
ਹੂੰ।
ਅਤੇ ਕਹਿੰਦਾ ਫਿਰ ਤੁਹਾਡੀ ਉਹ ਸ਼ਿਕਾਇਤ ਕਿਉਂ ਆਈ ਹੈ, ਤੁਹਾਡਾ ਚਲਾਨ ਕਿਉਂ ਕੀਤਾ?
ਹੂੰ।
ਮੈਂ ਕਿਹਾ ਜੀ ਇਸ ਤਰ੍ਹਾਂ ਮੈਂ ਨਵਾਂ ਨਵਾਂ ਆਇਆ ਪਿੰਡੋਂ, ਮੈਨੂੰ ਪਤਾ ਨਹੀਂ ਸੀ, ਬਾਕੀ ਸਾਰਿਆਂ ਤੋਂ ਉਹ ਮਹੀਨਾ ਲੈਂਦਾ ਆ ਅਤੇ ਮੈਨੂੰ ਹਾਲੇ ਪਤਾ ਨਹੀਂ ਸੀਗਾ ਅਤੇ ਵੀ ਉਹ ਮਹੀਨਾ ਲੈਂਦਾ ਆ, ਤਾਂ ਕਰਕੇ ਉਹਨੇ ਮੇਰਾ ਚਲਾਨ ਕਰਤਾ।
ਜੀ। ਹਾਂ। ਹਾਂ।
ਜੱਜ ਹੱਸ ਪਿਆ।
ਅੱਛਾ।
ਉਹਨੇ ਫਿਰ ਮੈਨੂੰ ਪੰਜਾਹ ਰੁਪਏ ਚਲਾਨ ਕੀਤਾ ਸੀ।